ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਆਹ ਵੀਡੀਓ 'ਚ ਛੋਟੀ ਜਿਹੀ ਜਾਣਕਾਰੀ ਦੇਣੀ ਸੀ। ਆਪਾਂ ਗੰਢੇ ਲਾਉਣੇ ਹੁੰਦੇ ਆ ਆਮ ਹੀ, ਹਰੇਕ ਸਾਲ ਆਪਣੇ ਘਰੇ ਖਾਣ ਜੋਗਰੇ ਹਰੇਕ ਬੰਦਾ ਹੀ ਲਾਉਂਦਾ ਗਾ। ਤੇ ਉਹਦੇ ਬਾਰੇ, ਉਹਦੇ ਵਿੱਚ ਗੰਢੇ ਲਾਉਣ ਵੇਲੇ ਇੱਕ ਮੈਂ ਛੋਟਾ ਜਿਹਾ ਤਜਰਬਾ ਕਰਿਆ ਸੀ ਆਪਦਾ ਪਰਸਨਲ ਤੌਰ 'ਤੇ, ਤੇ ਉਹਦਾ ਮੈਨੂੰ ਰਿਜ਼ਲਟ ਵਧੀਆ ਮਿਲਿਆ ਗਾ। ਤੇ ਤੁਹਾਨੂੰ ਵੀ ਦੱਸਦਾ ਬਾਈ ਉਹ ਕੀ ਤਜਰਬਾ ਕਰਿਆ ਸੀ। ਜਦੋਂ ਬਾਈ ਅਸੀਂ ਗੰਢਿਆਂ ਦੀ ਪਨੀਰੀ ਲਾਈ ਸੀ ਨਾ, ਆਹ ਤਾਹਾਂ ਤੋਂ ਭੂਕਾਂ ਤੋੜ ਕੇ ਲਾਤੀ ਆਹ ਥੋੜ੍ਹੇ ਜਿਹੇ ਥਾਂ 'ਚ, ਤੇ ਤਜਰਬੇ ਦੇ ਤੌਰ 'ਤੇ ਆਹ ਤੁਹਾਨੂੰ ਖੜੀਆਂ ਭੂਕਾਂ ਦੀਂਹਦੀਆਂ ਨਾ, ਤੇ ਇੱਧਰ ਨਾਲ ਹੀ ਆਹਦੇ ਬਿਨਾਂ ਭੂਕਾਂ ਤੋੜੀ ਹੋਈ ਪਨੀਰੀ ਲਾਈ ਹੋਈ ਹੈਗੀ। ਤੇ ਇਹ ਹਜੇ ਥੱਲੇ ਸਿਰ ਜਿਹਾ ਸਿੱਟੀ ਖੜੀ ਆ, ਤੇ ਆਹ ਜਿਹੜੀ ਭੂਕਾਂ ਤੋੜ ਕੇ ਤਿੰਨ ਚਾਰ ਓਰੇ ਲਾਏ ਹੋਏ ਆ ਤੇ ਵਧੀਆ ਸੋਹਣਾ ਦਿੰਦਾ ਕੈਮਰੇ 'ਚ। ਤੇ ਇਹ ਸਾਰੀ ਆਹ ਤਾਹਾਂ ਨੂੰ ਸਿਰ ਚੱਕ ਗਈ। ਤੇ ਇਹ ਤਜਰਬਾ ਹੀ ਕਰਿਆ ਸੀ ਬਾਈ, ਤਜਰਬਾ ਪਾਸ ਲੱਗਿਆ ਲਗਭਗ ਸਾਨੂੰ ਇਹ। ਬਾਕੀ ਆਉਣ ਵਾਲੇ ਟਾਈਮ 'ਚ ਦੱਸਾਂਗੇ ਵੀ ਕੀ ਰਿਸਪੌਂਸ ਕਰਦਾ, ਕਿਵੇਂ ਕੀ ਫਰਕ ਪੈਂਦਾ ਗਾ। ਆਹ ਦੇਖੋ ਹੁਣ ਇਹਦੇ ਨਾਲ ਹੀ ਇੱਕ ਦਿਨ ਦੀ ਲੱਗੀ ਹੋਈ ਉਹੀ ਕਿਆਰੀ ਆ ਸੇਮ। ਆਹ ਸਾਹਮਣੇ ਤੁਹਾਡੇ ਕਿਆਰੀ ਆ, ਆਹ ਦੇਖੋ, ਆਹ ਭੂਕਾ ਤੋੜ ਕੇ ਲਾਈ ਹੋਈ ਆ ਸਾਰੀ। ਆਹ ਦੇ, ਆਹ ਵੀ ਭੂਕ ਤੋੜ ਕੇ ਤਾਹਾਂ ਤੋਂ ਐਂ ਵੀ ਇਕੱਠੀ ਗੁੱਟੀ ਫੜ ਕੇ ਤਾਹਾਂ ਤੋਂ ਤੋੜ ਕੇ ਲਾ ਦਿੰਦੇ ਸੀਗੇ। ਤੇ ਆਹ ਭੂਕਾ ਸੁਦੇ ਲਾਈ ਹੋਈ ਆ, ਦੇਖੋ ਵੀ ਇੱਕ ਦਿਨ ਦੀ ਸੇਮ ਬਜਾਨ ਦਾ ਵੀ ਲੱਗੀ ਹੋਈ ਹੈਗੀ। ਤੇ ਲਾਇਆ ਥੋੜ੍ਹਾ ਥਾਂ ਸੀ, ਬਸ ਤਜਰਬਾ ਹੀ ਕਰਿਆ ਸੀ ਆਪਦੇ ਤੌਰ 'ਤੇ, ਤੇ ਤਜਰਬਾ ਸਾਨੂੰ ਪਾਸ ਲੱਗਿਆ ਤੇ ਮੈਂ ਕਿਹਾ ਆਪਣੇ ਭਰਾਵਾਂ ਨਾਲ ਵੀ ਸ਼ੇਅਰ ਕਰੀਏ। ਤੇ ਜਿਹੜੀ ਭੂਕਾਂ ਸਾਰੀਆਂ ਲਾ ਦਿੰਦੇ ਊਂ ਚੱਲ ਸਾਰੇ ਗੰਢੇ ਪਏ ਖਰ, ਇਹੋ ਜਿਹੀ ਕੋਈ ਗੱਲ ਨਹੀਂ ਵੀ ਚੱਲੇ ਨਹੀਂ ਗੇ, ਚੱਲ ਤਾਂ ਸਾਰੇ ਹੀ ਪਏ ਲਗਭਗ, ਵੀ ਉਹ ਛੇਤੀ ਚੱਲੇ ਆ ਜਿਹੜੇ ਭੂਕਾਂ ਤੋੜ ਕੇ ਲਾਏ ਹੋਏ ਸੀ। ਤੇ ਤਜਰਬੇ ਦੇ ਤੌਰ 'ਤੇ ਐਤਕੀ ਆਪਾਂ ਸੌਂਫ ਵੀ ਲਾਈ ਹੋਈ ਆਪਣੇ ਖੇਤ, ਇਹ ਵੀ ਤੁਹਾਨੂੰ ਦਿਖਾਵਾਂਗੇ ਵੀ ਕੀ ਰਿਜ਼ਲਟ ਦਿੰਦੀ ਹੈਗੀ, ਕਿਵੇਂ ਹੁੰਦੀ ਹੈਗੀ। ਇੰਨਾ ਕੁ ਥਾਂ ਲਾਇਆ ਸੀ ਐਤਕੀ ਪਹਿਲੇ ਸਾਲ ਲਾਇਆ ਬਾਈ, ਜੀਰਾ ਵੀ ਸੀ, ਤੁਹਾਨੂੰ ਜੀਰਾ ਦਿਖਾ ਦਿੰਦਾ ਗਾ। ਆਹ ਦੇ, ਆਹ ਜੀਰੇ ਦਾ ਬੂਟਾ ਗਾ, ਇਹ ਜੀਰਾ ਸੀ, ਆਹ ਪੱਟ ਦੇ ਉੱਤੇ ਕੇਰਿਆ ਸੀਗਾ। ਤੇ ਤੁਹਾਨੂੰ ਮੈਂ ਉੱਧਰ ਦਿਖਾ ਕੇ ਲਿਆਉਣਾ ਸੀ, ਇੱਕ ਕਿਆਰੀ ਲਾਈ ਸੀ ਪੂਰੀ ਫੁੱਲ ਜੀਰੇ ਦੀ। ਤੇ ਆਹ ਹਾਲੋਂ ਹੂਲੋਂ ਆਹ ਸਾਰਾ ਆਪਣੀ ਸਬਜ਼ੀ ਬਾੜੀ ਲਾਈ ਹੋਈ ਹੈਗੀ, ਉਹ ਖਾਣ ਨੂੰ ਸਾਗ। ਤੇ ਆਹ ਦੇਖੋ, ਆਹ ਆਪਣੀ ਕਿਆਰੀ ਜੀਰੇ ਦੀ ਲਾਈ ਹੋਈ ਆ ਪੂਰੀ ਛੋਟੀ ਜਿਹੀ ਵੀ ਸੀ, ਲੱਗੀ ਤਾਂ ਇਹ ਸਾਥੋਂ ਲੇਟ ਥੋੜ੍ਹੀ ਜਿਹੀ, ਤੇ ਵੀ ਊਂ ਹਰਾ ਹੋ ਗਿਆ ਖਰ। ਵੀ ਆਉਣ ਵਾਲੇ ਟਾਈਮ 'ਚ ਤੁਹਾਨੂੰ ਇਹ ਦੱਸਾਂਗੇ ਵੀ ਕਿਵੇਂ ਇਹਦਾ ਕੀ ਪ੍ਰੋਸੈਸ ਆ, ਕੀ ਪਾਣੀ ਧਾਣੀ ਸਾਰਾ ਕੁਛ ਇਹਦੇ ਬਾਰੇ। ਜੇ ਕਿਸੇ ਭਰਾ ਨੂੰ ਨੌਲੇਜ ਆ ਤਾਂ ਉਹ ਵੀ ਜ਼ਰੂਰ ਦੱਸੇ। ਜੇ ਕੋਈ ਲਾਉਂਦਾ ਗਾ ਆਪਣਾ ਭਰਾ ਦੇਖਦਾ ਫੋਨ, ਆਪਣਾ ਵੀਡੀਓ ਦੇਖਦਾ ਗਾ ਤੇ ਉਹ ਜੀਰਾ ਲਾਉਂਦੇ ਆ ਪਹਿਲਾਂ ਤੋਂ ਵੀ, ਉਹ ਜ਼ਰੂਰ ਦੱਸੇ। ਆ ਦੇ ਬਰੀਕ ਬਰੀਕ ਪੂਰਾ ਸੋਹਣਾ ਹਰਾ ਹੋਇਆ ਹੋਇਆ ਹੈਗਾ ਦੇਖੋ। ਤੇ ਇੱਧਰ ਆਹ ਹਾਲੋਂ ਲਾਈ ਹੋਈ ਸੀ, ਉਹ ਧਨੀਆ। ਤੇ ਊਂ ਵੈਸੇ ਅਸੀਂ ਪੁੱਛਿਆ ਸੀ ਕਿਸੇ ਸਿਆਣੇ ਬੰਦੇ ਨੂੰ, ਉਹ ਕਹਿੰਦਾ ਵੀ ਲੇਟ ਹੋ ਗਏ ਥੋੜ੍ਹਾ ਜਿਹਾ ਤੁਸੀਂ ਲਾਉਣ 'ਚ, ਵੀ ਇਹਦਾ ਸਹੀ ਟਾਈਮ ਜੀਰੇ ਦੀ ਲਵਾਈ ਦਾ ਵੀ ਇਹ ਜਦੋਂ ਆਪਾਂ ਕਣਕ ਬੀਜਦੇ ਹੁੰਦੇ ਆਗੇ ਉਦੋਂ ਹੁੰਦਾ ਗਾ। ਤੇ ਉਦੋਂ ਅਸੀਂ ਮਹੀਨਾ ਡੇਢ ਮਹੀਨਾ ਅਸੀਂ ਲੇਟ ਲਾਇਆ ਸੀ। ਤੇ ਅਸੀਂ ਬਸ ਆਪਦਾ ਤਜਰਬੇ ਤੌਰ 'ਤੇ ਹੀ ਲਾਇਆ ਸੀ ਇਹ, ਵੀ ਆਪਣੇ ਹਰਾ ਹੁੰਦਾ ਕਿ ਨਹੀਂ ਹੁੰਦਾ ਆਪਣੇ ਵਾਹਣਾਂ 'ਚ, ਐਂ ਦੇਖਣਾ ਸੀ। ਸੌਂਫ ਆਪਣੇ ਬਹੁਤ ਸੋਹਣੀ ਹਰੀ ਹੁੰਦੀ ਆ। ਸੌਂਫ ਤਾਂ ਅਸੀਂ ਪਹਿਲਾਂ ਵੀ ਕਈ ਵਾਰ ਲਾਈ ਆ ਤੇ ਵਧੀਆ ਹੋ ਜਾਂਦੀ ਹੈਗੀ। ਤੇ ਐਤਕੀ ਵੀ ਸਾਰਾ ਪੱਕਣ ਤੱਕ ਉਹ ਥੋੜ੍ਹਾ ਜਿਹਾ ਥਾਂ ਬੀਜਿਆ ਸੀ ਤਜਰਬੇ ਤੌਰ 'ਤੇ, ਵੀ ਦੇਖਾਂਗੇ ਵੀ ਕਿੰਨੀ ਕੁ ਹੁੰਦੀ ਹੈਗੀ। ਤੁਹਾਨੂੰ ਵੀ ਆਹ ਦੁਬਾਰੇ ਮੈਂ ਦਿਖਾ ਦਿੰਦਾ ਗਾ ਵੀ ਪਤਾ ਮੂਲੀਆਂ ਮਾਲੀਆਂ ਲਾਈਆਂ ਹੋਈਆਂ ਖਾਣ ਨੂੰ ਘਰੇ ਲੇਟ। ਇੱਥੋਂ ਲੈ ਕੇ ਜਿੱਥੇ ਮੈਂ ਖੜ੍ਹਾ ਗਾ, ਇੰਨਾ ਥਾਂ ਸਾਰਾ ਸੌਂਫ ਦਾ ਲਾਇਆ ਹੋਇਆ ਚਾਰ ਉਰੇ। ਤੇ ਉਹ ਸਮੈਲ ਸਮੁੱਲ ਜਦੋਂ ਖਾਂਦੇ ਆ, ਪੂਰੀ ਘੈਂਟ ਆਉਂਦੀ ਹੈ ਵਿੱਚੋਂ। ਤੇ ਕੋਈ ਪਾਣੀ ਨਹੀਂ ਲਾਇਆ ਇਹਨੂੰ, ਤੇ ਮੀਂਹ ਬਸ ਪਏ ਇੱਕ ਦੋ ਉੱਤੇ ਜਿਹੜੇ ਪਏ ਹੈਗੇ। ਤੇ ਗੇਤੀਆਂ ਬੱਲਾਂ ਵੀ ਆਪਾਂ ਤਿਆਰ ਕਰ ਲਈਆਂ, ਉਹ ਉੱਧਰ ਕਾਗਜ਼ ਪਾਇਆ ਪਿਆ ਉਹ ਤਾਰਾਂ ਦੇ ਵਿੱਚ। ਤੇ ਆਹ ਧਨੀਆ, ਆਹ ਵੀ ਗੰਢੇ ਜਿਹੜੇ ਫੱਕ ਤਾਹਾਂ ਤੋਂ ਸਿਰੇ ਤੋੜ ਕੇ ਲਾਏ ਹੈਗੇ ਬਾਈ, ਫਰਕ ਆ, ਛੇਤੀ ਚੱਲਦਾ ਯਾਰ। ਇਹ ਤੁਹਾਨੂੰ ਨਿੱਕੀ ਜਿਹੀ ਜਾਣਕਾਰੀ ਦੇਣੀ ਸੀਗੀ, ਤੇ ਹੋਰ ਜਾਣਕਾਰੀਆਂ ਵੀਡੀਓ ਦੇਖਣ ਲਈ ਆਪਣਾ ਚੈਨਲ ਫੋਲੋ ਕਰ ਲਓ ਬਾਈ, ਤੇ ਧੰਨਵਾਦ ਜੀ।